ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ, ਤੇ ਇੱਕ ਆ ਗਈ ਬਾਈ ਜਰਸੀ ਗੱਬਣ, ਥੋੜੇ ਦਿਨਾਂ ਦੀ ਆ ਗਈ ਕੱਚੀ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਬਾਈ ਇਹ ਦੋਵੇਂ ਵੈੜਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਠੀਕ ਠਾਕ ਬਾਈ, ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬਾਈ ਬੂਟਾ ਸਿੰਘ, ਪਿੰਡ ਢਿਲਵਾਂ, ਜ਼ਿਲ੍ਹਾ Barnala ਬਾਈ।
ਤਹਿਸੀਲ ਤਪਾ।
ਤਹਿਸੀਲ ਤਪਾ, ਨੇੜੇ ਪਿੰਡ ਪੱਖੋਕੇ ਤੋਂ 8 ਕਿਲੋਮੀਟਰ, ਤਪੇ ਤੋਂ 4 ਕਿਲੋਮੀਟਰ।
ਨੇੜੇ ਪਿੰਡ। ਠੀਕ ਹੈ ਬਾਈ।
ਇਹ ਵੀਰੇ ਮੇਰੇ ਭਰਾ ਦੀਆਂ ਗਾਈਆਂ, ਇਹਦਾ ਘਰੇਲੂ ਹੀ ਕੰਮ ਹੀ ਹੈ, ਠੀਕ ਹੈ ਨਾ। ਮੈਂ ਇਹਨੂੰ ਇਹ ਕਹਿੰਦਾ ਹਾਂ ਨਾ, ਵਪਾਰ ਲੈਣੇ ਦਾ ਕੋਈ ਨਹੀਂ।
ਵੀ ਮਤਲਬ ਵਪਾਰ ਲੈਣ ਨਹੀਂ ਹੈਗੀ ਬਾਈ ਦੀ।
ਇਹ ਕਹਿੰਦਾ ਵੀਡੀਓ ਪਾ ਦੇ, ਮੈਂ ਚੱਲ ਪਾ ਦਿੰਦੇ ਆਪਾਂ ਵੀਡੀਓ। ਤੇ ਨੰਬਰ ਆਪਣਾ 98032 84449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂ
ਤੇ ਬਾਈ ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਬਾਈ ਜੀ, ਇਹ ਪਹਿਲਾ ਸੂਆ ਵਹਿੜ ਸੂਈ ਹੋਈ ਆ, ਦੋ ਦੰਦ ਹੀ ਆ ਵਹਿੜ, ਦੋ ਦੰਦ ਬੱਸੀ ਆ ਬਾਈ।
ਮੂੰਹੋਂ ਦੋ ਦੰਦ ਆ। ਠੀਕ ਆ।
ਪਹਿਲਾ ਸੂਆ ਸੂਈ ਆ, ਮਗਰ ਜਰਸੀ ਬੱਸੀ ਆ ਬਾਈ ਇਹਦੇ।
ਬੱਸੀ ਬੜੀ ਚੰਗੀ ਆ ਗਈ ਨਾ।
ਹਾਂ, ਬਹੁਤ ਸੋਹਣੀ ਬੱਸੀ ਆ ਬਾਈ, ਦਿੱਤੀ 15 ਕੁ ਦਿਨ ਹੀ ਸੂਈ ਹੋਈ ਆ ਬਾਈ ਇਹਦੇ, ਠੀਕ ਹੈ ਨਾ।
ਠੀਕ ਆ। ਕਿਆ ਬਾਤ ਆ, ਬੱਚੇ ਦੀ ਕੁਆਲਿਟੀ ਬੜੀ ਸੋਹਣੀ ਆ, ਮੂੰਹ ਮਾਂ ਵਾਲਾ ਪਿਆਰਾ ਹਨਾ।
ਹਾਂ, ਬੱਸੀ ਬਹੁਤ ਸੋਹਣੀ, ਹਾਂ ਬੜਾ ਸੋਹਣਾ, ਬਹੁਤ ਸੋਹਣੀ ਬੱਸੀ ਦਿੱਤੀ ਬਾਈ, ਠੰਡੀ ਸੀਲ ਬੱਸੀ ਆ, ਬੈੜ ਬਹੁਤ ਵਧੀਆ ਬਾਈ।
ਤਿਆਰ ਹੋਣ ਵਾਲਾ ਬੱਚਾ ਵੀ।
ਹੈ
ਸਹੀ ਗੱਲ ਆ ਬਾਈ। ਤੇ ਬੂਟੇ ਕਿੰਨਾ ਦੁੱਧ ਹਾਜ਼ਰ ਆ ਬਾਈ?
ਬਾਈ, ਦੁੱਧ ਦਾ ਹੈਗਾ ਸੀ 25 ਕਿਲੋ ਇਹ ਥੱਲੇ ਬੈਠ ਦੇ ਬਾਈ ਕਹਿੰਦਾ, ਤੇ ਕਹਿੰਦਾ ਝੜਦਾ ਕਰਕੇ ਨਾ, ਮੌਸਮ ਦਾ ਕਰਕੇ ਦੁੱਧ ਘਟੀ ਖੜੀ ਆ। ਹੁਣ ਇਸ ਟਾਈਮ ਇਹਦੇ ਥੱਲੇ 20 ਕਿਲੋ ਦੁੱਧ ਹੈਗਾ, ਦੁੱਧ ਤੇ ਫੇਰ ਜਾੜੂ ਬਾਈ ਹੁੰਦੇ ਦੀ
ਤੇ ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਦੀ ਤਸੱਲੀ ਕਰਨੀ।
ਬਾਈ। ਚੋਲੇ ਤਸੱਲੀ ਕਰਕੇ ਲੈ ਕੇ ਜਾਵੇ, ਬੈਠ ਦਾ ਕੋਈ ਚੱਕਰ ਨਹੀਂ ਬਾਈ, ਲੇਖੇ ਨਹੀਂ ਬੈਠਦਾ ਕੋਈ।
ਕਿਆ ਬਾਤ, ਮੈਂ ਕਹਣਾ ਲੈ ਲੁਕਾਉਂਦੀ ਆ ਹਨਾ ਤੈਨੂੰ।
ਕੱਦ ਕਾਠ ਦੇਖ ਬਾਈ ਕਿੱਥੇ ਹੈਗਾ ਬੈਠ ਦਾ, ਮੇਰੇ ਇੱਥੇ ਆਉਂਦੀ ਹੈ ਬਾਈ।
ਕੱਦ ਕਾਠ ਦੇਖੋ ਬਾਈ।
ਹਾਂ, ਦੋ ਦੰਦ ਬੱਸੀ ਆ ਬਾਈ, ਬੱਸੀ ਸਾਂਭਣ ਵਾਲੀ ਆ, ਬਹੁਤ ਚੰਗੀ ਬੱਸੀ ਆ।
ਸਹੀ ਗੱਲ ਆ, ਚੰਮ ਸਾਂਭਣ ਵਾਲੀ ਆ, ਮੰਨ ਕੇ ਚੱਲੋ ਦੋ ਦੰਦ ਬੱਚਾ ਹਜੇ ਤਾਂ।
ਹਾਂ ਹਾਂ, ਬੱਚਾ ਹੀ ਮੰਨ ਬਾਈ ਇਹ।
ਤੇ ਬਾਈ ਚਵਾਈ ਹੋਈ ਹੋਊ ਨਾ।
ਹਾਂ, ਚਵਾਈ ਹੋਈ ਹੋਈ ਆ ਬਾਈ, ਤੇ ਹੁਣ ਤਾਂ ਚਵਾਈ ਕਰਕੇ ਵੀਡੀਓ ਤੇ ਬਾਅਦ ਦੇਖੋ
ਲੈ ਕਿਆ ਬਾਤ ਆ ਬਾਈ, ਫੀਟਿੰਗ ਫੁਟਿੰਗ ਦੇਖੋ ਹਵਾਨੇ ਦੀ ਬੜੀ ਕਮਾਲ ਆ।
ਪੂਰਾ ਸੋਹਣਾ ਲੇਵਾ ਲੱਗਿਆ ਬਈ।
ਸਹੀ ਗੱਲ ਆ।
ਹੱਥ ਤਾਂ ਵੀਰੇ ਫਸ ਕੇ ਖੜ ਜਾਂਦੀ ਆ ਯਾਰ, ਹੱਥ ਨੂੰ ਤਾਂ ਐ ਫਸ ਕੇ ਖੜ ਜਾਊ।
ਠੀਕ ਆ। ਲੈ ਥਣ ਦੇਖੋ ਬਾਈ, ਗੁਲਾਬੀ ਥਣ, ਨਾੜਾਂ ਨੂੜਾਂ ਦੇਖ ਸਕਦੇ ਹੋ, ਬਹੁਤ ਚੰਗੀਆਂ ਆ ਗਈਆਂ। ਐ ਲਾ ਲਓ ਬਾਕੀ ਚੰਗੀ ਆ ਤੇ ਬੱਚਾ ਵੀ ਮਗਰ ਜਿਹੜਾ ਬਹੁਤ ਚੰਗਾ ਪਾ ਗਈ ਕਿ ਨਹੀਂ।
ਬਹੁਤ ਵਧੀਆ ਦਿੱਤਾ ਬੱਚਾ ਵੀ ਬਾਈ,
ਖੋਲਿਓ ਬਾਈ ਮਾੜੀ ਤੋਰਿਓ ਖੋਲ ਕੇ। ਕੱਦ ਤਾਂ ਬਾਈ ਐਂ ਗੱਲ ਕਰਦੇ ਆ, ਜੇ ਬਾਈ ਗੱਲ ਕਰੀਏ ਬੂਟੇ ਹੂ 5 5.5 ਫੁੱਟ ਤੋਂ ਉੱਤੇ ਹੈ ਨਾ।
ਹੋਊਗਾ ਬਈ, ਆਰਾਮ ਨਾਲ ਹੋਊਗਾ ਬਾਈ।
ਲੰਮੀ ਲੰਮੀ ਦੇਖੋ ਬਾਈ, ਫੁੱਲ ਕੁਆਲਿਟੀ ਦੇਖੋ, ਫੇਸ ਵਗੈਰਾ ਨਾ ਬਹੁਤ ਪਿਆਰਾ ਆ ਗਿਆ।
ਹਾਂ, ਕੱਦ ਬਹੁਤ ਲੰਬੀ ਬਹੁਤ ਆ ਵੀਰੇ, ਬਸ ਸੋਹਣੀ ਬੱਸੀ ਹੈ।
ਸਹੀ ਗੱਲ ਆ। ਰੰਗ ਰੂਪ ਜੇ ਗੱਲ ਕਰੀਏ ਬਹੁਤ ਪਿਆਰਾ ਆ ਗਿਆ। ਜੇ ਚੰਗੀ ਸਮਾਈ ਹੋ ਗਈ ਬਹੁਤ ਸੋਹਣੀ ਤਿਆਰ ਹੋ ਮੂਹਰੇ ਹਨਾ।
ਮੂਹਰੇ ਬਾਈ, ਮੂਹਰਲੇ ਸਮੇਂ ਦਾ ਇਹਦਾ ਪਤਾ ਹੀ ਨਹੀਂ ਰਿਕਾਰਡ ਕੀ ਬਣ ਜੇ ਬੈਠਦਾ।
ਸਹੀ ਗੱਲ ਆ, ਚਮਕ ਵਾਲੀ ਆ ਬਾਈ।
ਤੂੰ ਐ ਲੇਗਾ ਬਾਈ ਨੇ ਸਾਂਭੀ ਹੋਈ ਆ ਬੱਸੀ ਬਾਈ, ਦੋ ਦੰਦ ਬੱਸੀ ਦਾ ਕੱਦ ਦੇਖ ਕਿੱਥੇ ਗਿਆ ਹੋਇਆ।
ਬਾਈ ਮੈਂ ਕਹਿਣਾ ਯਾਰ ਜੇ ਖੁਰਾਕ ਪਾਈਏ ਫੇਰ ਹੀ ਬੋਲਦੀ ਆ ਨਾ।
ਹਾਂ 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 ਬਾਈ, ਆ ਝੜਦਾ ਕਰਕੇ ਪਸ਼ੂ ਨਾ ਹੁਣ ਥੋੜਾ ਜਿਹਾ ਹੋਰ ਖਾਣਾ ਪੀਣਾ ਬਹੁਤ ਘਟੇ ਹੋਇਆ, ਮੀਂਹ ਪਈ ਜਾਂਦਾ ਉੱਤੇ ਬਾਈ, ਚੋਈਆਂ।
ਬਾਕੀ ਲੈ ਕੁਆਲਿਟੀ ਦੇਖੋ ਨਾੜਾਂ ਨੂੜਾਂ ਦੀ, ਕਿਉਂਕਿ ਪਤਾ ਹੀ ਆ ਬਾਈ ਹਰ ਇੱਕ ਨੂੰ ਹੁਣ ਮੌਸਮ ਖਰਾਬ ਆ।
ਹੂੰ ਹਾਂ, ਸੱਤਾਂ ਚੋਈਆਂ ਨੇ ਪਸ਼ੂ ਦਾ, ਹੁਣ ਖਾਣਾ ਪੀਣਾ ਉਹੋ ਜਿਹਾ ਹੋਇਆ ਪਿਆ ਬਾਈ।
ਲੈ ਬਾਈ ਚੈੱਕ ਕਰ ਸਕਦੇ ਆ, ਲੈ ਠੰਡੀ ਠੰਡੀ ਦੇਖੋ।
ਲੈ ਲੈ ਬਾਈ, ਧਾਰਾਂ ਵੀ ਮਾਰ ਦੇ।
ਲੈ ਬਾਈ ਕਹਿੰਦਾ ਆਈਂ ਆਪਾਂ ਧਾਰਾਂ ਮਾਰ ਦਿੰਦੇ ਆ ਬਾਈ।
ਬੜਾ ਸੋਹਣਾ ਚੋਣਾ ਬੂਟੇ ਹਨਾ?
ਬੜਾ ਸੋਹਣਾ ਲੱਗਾ ਬਾਈ ਚੋਣ ਲੈ।
ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖੋ ਯਾਰ, ਵਿਚਾਰੀ ਨੇ ਕੋਈ ਚੱਕਰ ਹੀ ਨਹੀਂ ਹਨਾ।
ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ ਬਾਈ, ਦੇਖ ਜਾਤ ਵਾਲੀ ਵਹਿੜ ਆ ਬਾਈ, ਕੁਆਲਿਟੀ ਆ ਵਹਿੜ ਦੀ।
ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ। ਸਹੀ ਗੱਲ ਹੈ ਲੈ।
ਦੁੱਧ ਦਾ ਯਾਰ ਬਾਈ ਮਾਰਾ ਚਾਰ ਤੱਕ ਵਧੀਆ ਮੌਸਮ ਲੱਗਾ, 25 ਕਿਲੋ ਤੇ ਫੇਰ ਜਾਣਾ ਵਹਿੜ ਨੇ।
ਹਾਂ। ਬਾਕੀ ਯਾਰ ਬੱਚਾ ਵੀ ਬੜਾ ਚੰਗਾ ਆ ਗਿਆ।
ਬੜਾ ਸੋਹਣਾ ਬੱਚਾ, ਜਰਸੀ ਬੱਸੀ ਦਿੱਤੀ ਹੋਈ, ਬਹੁਤ ਚੰਗਾ ਬਾਈ, ਠੀਕ ਆ
ਸ਼ਾਮ ਤੱਕ ਅਡਰ ਦੀ ਕੁਆਲਿਟੀ ਬਾਈ ਐ ਲਾ ਲਓ ਵੀ ਵਧੀਆ ਤਿਆਰ ਕਰੂਗੀ, ਕਿਉਂਕਿ ਥੋੜਾ ਹੋਇਆ ਹਨਾ।
ਪੂਰਾ ਵਧੀਆ ਬਣੂ। ਹਾਂ, ਟਾਈਮ ਥੋੜਾ ਹੀ ਹਾਲੇ।
ਤੇ ਬੂਟੇ ਦਾ ਮੁੱਲ ਬਾਈ ਫਿਰ?
ਮੁੱਲ ਇਹਦਾ ਦੇਣ ਲੈਣੀ ਕਰਦੀ ਬਾਈ।
ਹਾਂ ਬਾਈ।
75,000 ਦੀ ਵਹਿੜ ਦੇ ਦਾਂਗੇ ਆਪਾਂ।
ਟੋਟਲੀ?
ਹਾਂ, ਟੋਟਲੀ ਬਾਈ।
ਬੱਚਾ ਮੰਨ ਕੇ ਲੈ ਜਾਣਾ।
ਹਾਂ।
ਅੱਜ ਬਾਈ ਬੱਚਾ ਹੀ ਮੰਨ ਕੇ ਲੈ ਕੇ ਜਾਇਓ, ਕਿਉਂਕਿ
ਬੱਚਾ ਹੀ ਆ ਬਾਈ, ਆਪਾਂ ਦੋ ਦੰਦ ਜਿਹੜਾ ਉਹ ਬੱਚਾ ਹੀ ਆ ਅੱਜ ਤੋਂ ਐ ਮੰਨ।
ਸਹੀ ਗੱਲ ਆ।
ਹਾਂ, ਚੌਗੀ ਹੋਣਾ, ਸਿੱਗੀ ਹੋਣਾ, ਜਾ ਕੇ ਬੈਠ ਤੇ ਕਿੱਥੇ ਬਣ ਜਾਣਾ ਬਾਈ।
ਸਹੀ ਗੱਲ ਆ।
ਹਾਂ।
ਮੈਂ ਕਹਿਣਾ ਬੂਟਾ ਕੱਦ ਤਾਂ ਬੜਾ ਜਾਣਾ ਹਨਾ। ਨਹੀਂ?
ਹਾਂ, ਕੱਦ ਤਾਂ ਮੈਨੂੰ ਲੱਗਦਾ ਵੀ ਮਾੜਾ ਮੋਟਾ ਹੋਰ ਵੀ ਵੱਧ ਸਕਦੀ ਆ ਬਾਈ, ਦੋ ਦੰਦ ਬੱਚਾ ਨਾ ਕੱਦ ਵੱਧ ਸਕਦੀ ਆ।
ਸਹੀ ਗੱਲ ਆ।
ਮੈਂ ਤਾਂ ਐਂ ਲਾ ਵੀ 5.5 ਫੁੱਟ ਕੱਦ ਹੋਊਗਾ ਮੇਰੇ, 7 ਇੰਚ ਆ। 5.5 ਤੱਕ ਆਉਂਦੀ ਆ ਬਾਈ ਇੱਥੇ।
ਸਹੀ ਗੱਲ ਆ ਬਾਈ।
ਹਾਂ, ਵਹਿੜ ਤਾਂ ਤੂੰ ਐਂ ਦੇਖ ਮੂਹਰਲਾ ਰਿਕਾਰਡ ਬਣਾ ਦਊ ਬਸ।
ਮੈਂ ਕਹਿਣਾ ਕਿਆ ਬਾਤ।
ਜੇ ਨਾ ਪਾਇਆ ਦੂਜੇ ਸੂਏ 35 ਲੀਟਰ ਬਾਈ, ਕਹਿ ਕੇ ਲੈ ਜਾਣਾ 35 ਲੀਟਰ ਵਹਿੜ ਨੇ ਪਾਉਣਾ ਜਿਹੜਾ 25 ਕਿਲੋ ਹੁਣ ਦੁੱਧ ਆ ਇਹਦੇ ਥੱਲੇ।
ਸਹੀ ਗੱਲ ਆ, ਬਾਕੀ ਸਾਂਭ ਸੰਭਾਲ ਆ।
ਸਾਂਭ ਸੰਭਾਲ ਕਾ, ਹਾਂ ਹੈ ਸਾਂਭ ਸੰਭਾਲ ਦੀ ਮੌਕੇ ਤੇ ਬਾਈ।
ਸਹੀ ਗੱਲ ਆ ਬਾਈ।
ਹਾਂ, ਦੂਜੇ ਨੰਬਰ ਤੇ ਬਾਈ ਕੋਲੇ ਆ ਵਹਿੜ ਆ ਜਰਸੀ ਬਾਈ।
ਜਰਸੀ ਆ ਗਈ।
ਹਾਂ, 20 ਕੁ ਦਿਨਾਂ ਦੀ ਕੱਚੀ ਹੈਗੀ। ਬਸ ਤਿਆਰ ਹੀ ਹੁੰਦੀ ਨੇ ਬੱਸੀ, ਇੱਕ ਇਹ ਵੇਚਦਾ ਬਾਈ।
ਤੇ ਕਿਹੜਾ ਸੂਆ ਹੈ ਦੂਜਾ?
ਇਹ ਬਾਈ ਦੂਜਾ ਸੂਆ ਸੂੰਦੀ ਆ, ਦੰਦੋਂ ਐ ਲਾ ਵੀ ਸਿੱਗੀ ਹੈਗੀ।
ਠੀਕ ਹੈ ਬਾਈ।
ਹਾਂ ਬਾਈ।
ਤੇ ਥਣ?
ਥਣ ਬਥੇਰਾ ਚੰਗਾ ਲੱਗਿਆ ਬਾਈ, ਥਣ ਤਾਂ ਕੱਢੂਗੀ ਗੱਲ, ਠੰਡੀ ਠੰਡੀ ਸੀਲ ਬਾਈ।
ਠੰਡੀ ਠੰਡੀ ਦੇਖੋ।
ਲੈ ਬਾਈ, ਥਣ ਤਾਂ ਐ ਮਾਰਨਾ ਨੇ।
ਸਹੀ ਗੱਲ ਹੈ।
ਚੀਪਾ ਦੇ ਮਾਰਦੀ ਨੇ ਬਾਈ।
ਕਿਆ ਬਾਤ ਆ। ਲੈ ਬਾਈ। ਚੀਪਾ ਹਨਾ ਇਹ।
ਲੈ ਬਾਈ।
ਕਿਆ ਬਾਤ ਆ ਬਾਈ।
ਦੇਖ ਬੱਸੀ ਬਾਈ।
ਠੰਡੀ ਸੀਲ ਬਾਈ ਬਹੁਤ ਆ ਗਈ। ਬਾਕੀ ਕੱਦ ਆ ਗਿਆ ਕਰਮ ਵਾਲੀ ਦਾ।
ਹਾਂ, ਸੋਹਣੀ ਬੱਸੀ ਆ, ਗੋਲ ਮਟੋਲ ਬੱਸੀ ਆ ਬਾਈ। ਨਾ ਇਹਨੂੰ ਆਪਾਂ ਬਾਹਲੀ ਵੱਡੀ ਕਹੀਏ, ਨਾ ਬਾਹਲੀ ਛੋਟੀ ਕਹਿ ਸਕਦੇ, ਪੰਜਾਬ ਵਾਲੀ ਬੱਸੀ ਆ ਬਾਈ।
ਕੱਦ ਚ ਆ ਗਈ।
ਹਾਂ ਬਾਈ।
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਤੋਰੇ ਚ ਆ ਗਈ ਜਮਾ, ਤੋਰਾ ਤਾਰਾ ਨਾ ਇੱਕ ਨੰਬਰ। ਚਮਕ ਵਾਲੀ ਆ।
ਜਾਤ ਦੇਖ ਬੱਸੀ ਚਮਕ ਵਾਲੀ ਜਾਤ ਦੇਖ ਬਾਈ, ਦੇਖ।
ਜਮਾ ਨਿੱਕਾ ਜਿਹਾ
ਨਿੱਕਾ ਜਿਹਾ ਮੂੰਹ ਲੱਗਿਆ ਹੋਇਆ।
ਸਹੀ ਗੱਲ ਆ, ਚਮਕ ਵਾਲੀ ਆ, ਲਿੱਸੀ ਰਾਵੀਂ ਨਹੀਂ ਹੈਗੀ ਨਾ।
ਨਾ ਨਾ, ਕਿਤੇ ਨਹੀਂ ਬਾਈ, ਗੋਲ ਮਟੋਲ
ਸਹੀ ਗੱਲ ਆ, ਕੁਆਲਿਟੀ ਵਾਲੀ। ਕਿੰਨਾ ਦੁੱਧ ਪਾਇਆ ਬੂਟੇ ਦਾ?
ਪਹਿਲੇ ਸੂਏ ਬਾਈ ਕਹਿੰਦਾ 15 ਕਿਲੋ ਦੁੱਧ ਪਾਇਆ ਹੋਇਆ ਬਾਈ।
ਠੀਕ ਆ।
ਹਾਂ।
ਤੇ ਐਤਕੀ ਬੂਟੇ ਫਿਰ?
ਐਤਕੀ ਪਾ ਦੂ ਬਾਈ, ਆਪਾਂ ਬਾਹਰ ਦਾ ਕਹਿੰਦੇ 18 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਠੀਕ ਆ ਬਾਈ।
ਹਾਂ ਜੀ।
ਬਾਕੀ ਫੈਟ ਚੰਗੀ ਆਊ ਹਨਾ?
ਹਾਂ, ਫੈਟ ਤਾਂ ਬਾਈ ਤੈਨੂੰ ਪਤਾ ਹੀ ਆ, ਜਰਸੀਆਂ ਦੀ ਚੰਗੀ ਆਉਂਦੀ ਆ।
ਸਹੀ ਗੱਲ ਆ।
ਹਰੇਕ ਨੂੰ ਪਤਾ ਹੀ ਆ।
ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ 20 ਦਿਨਾਂ ਦੀ ਕੱਚੀ ਆ ਬਾਈ।
20 ਦਿਨਾਂ ਦੀ ਕੱਚੀ ਆ ਬਾਈ, ਸਾਰੀਆਂ ਫੇਰ ਜਾ ਕੇ ਕਰਮਾਂ ਨੇ ਸੂਣਾ, ਹਾਂ, ਲਾਉਣਾ ਸ਼ੁਰੂ ਕਰ ਗਈ ਹੈ ਨਾ।
ਬਲਟਾਂ ਹੁਣ ਲੱਗ ਗਈ ਆ ਲੈ।
ਬਾਕੀ ਥਣ
ਇਹਦਾ ਬਾਈ ਦਾ ਮੌਸਮ ਦਾ ਕਰਕੇ ਕਹਿੰਦਾ ਚਲ ਯਾਰ ਵੇਚ ਰਹੇ, ਪਸ਼ੂ ਬਾਹਲੇ ਹੋਏ ਖੜੇ ਆ ਕਹਿੰਦਾ।
ਫੇਸ ਦੇਖੋ ਯਾਰ, ਪਹਿਲਾਂ ਤਾਂ ਰੰਗ ਰੂਪ ਦੇਖੋ, ਮੈਂ ਕਹਿਣਾ ਬੜਾ ਪਿਆਰਾ ਮੂੰਹ ਆ।
ਬਹੁਤ ਸੋਹਣਾ ਲੱਗਿਆ ਬਾਈ ਮੂੰਹ ਦੇਖ।
ਟਵਾਟਾ ਦੇਖੋ ਬਾਈ, ਫੁੱਲ ਚੰਗਾ ਆ ਗਿਆ।
ਬਹੁਤ ਵਧੀਆ ਕੁਆਲਿਟੀ ਵਾਲੀ ਵਹਿੜ ਆ ਜੀ।
ਰੰਗ ਰੂਪ ਵੀ ਬਹੁਤ ਚੰਗਾ ਆ ਗਿਆ, ਸਮੀ ਭਲੀ ਆ ਜੇ
ਸਮੀ ਭਲੀ ਆ ਬਾਈ।
ਕੱਦ ਬਾਈ ਇਹ ਨਹੀਂ ਹੈਗਾ ਆਪਾਂ ਤੁਹਾਨੂੰ ਕਹਦੀਏ ਵੱਡੀ
ਨਾ ਬਾਹਲੀ ਵੱਡੀ ਆ, ਨਾ ਬਾਹਲੀ ਛੋਟੀ ਆ, ਵਿਚਾਰਲਾ ਮੇਲ ਆ ਬਾਈ।
ਹਾਂ, ਦਰਮਿਆਨੇ ਕੱਦ ਚ ਕਰਮ ਵਾਲੀ ਆ ਜਾਂਦੀ ਆ। ਤੇ ਬਾਕੀ ਕੱਚੀ ਕੱਚੀ ਪਈ ਆ। ਤੇ ਮੁੱਲ ਇਹਦਾ ਬੂਟੇ ਅੱਜ ਬਾਈ?
ਇਹ ਬਾਈ ਕਹਿੰਦਾ ਕੱਚੀ ਦਾ ਅੱਜ ਮੁੱਲ ਬਾਈ 52,000 ਆ।
ਟੋਟਲੀ?
ਟੋਟਲੀ, ਹਾਂ।
ਠੀਕ ਆ। ਅੱਜ ਬਾਈ ਕੱਚੀ ਆ ਤੇ ਬਾਈ ਕਹਿੰਦਾ 52,000 ਰੁਪਏ ਦੀ ਆਪਾਂ ਦੇ ਦਿਆਂਗੇ, ਜਿੱਦੇ ਹੋ ਗਈ ਤਿਆਰ ਉਹਦੇ
ਉਹਦੇ ਬਾਈ ਕੁਝ ਹੋਰ ਬਣਨਾ ਬੈਠਦੇ ਹਨਾ। ਜਿਹੜਾ ਕੋਈ 20 ਦਿਨ ਸਾਂਭੂਗਾ ਉਹ ਤਾਂ ਉਸ ਹਿਸਾਬ ਨਾਲ ਹੀ ਬਣ ਜਾਣਾ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵਹਿੜਾਂ ਚ ਕੋਈ ਵੀ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।